ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਅੱਜ ਵੀ ਸੁਣਦੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਆਵਾਜ਼। ਜੀ ਹਾਂ, ਬਿਲਕੁਲ ਸੱਚੀ ਘਟਨਾ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜਾ ਚੱਲ ਪਿਆ ਹੈ, ਇਹ ਪੋਹ ਦਾ ਮਹੀਨਾ ਸ਼ਹਾਦਤਾਂ ਦਾ ਦਿਨ ਹੈ। ਸਿੱਖ ਪੰਥ ਦੇ ਲਈ ਸ਼ਹਾਦਤਾਂ ਦਿੱਤੀਆਂ ਸੀ ਯੋਧਿਆਂ ਨੇ ਤੇ ਅੱਜ ਉਹਨਾਂ ਯੋਧਿਆਂ ਨੂੰ ਯਾਦ ਕਰਨ ਦੇ ਲਈ ਸਿੱਖ ਸੰਗਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਜਾਂਦੀਆਂ ਨੇ। ਛੋਟੇ ਛੋਟੇ ਬਾਲ ਉਮਰ ਦੇ ਵਿੱਚ, ਹਜੇ ਹੱਸਣ ਖੇਡਣ ਦੀ ਉਮਰ ਸੀ ਤੇ ਉਸ ਉਮਰ ਦੇ ਵਿੱਚ ਸ਼ਹੀਦੀਆਂ ਪਾ ਗਏ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਛੋਟੇ ਫਰਜ਼ੰਦ। ਤੇ ਸਾਧ ਸੰਗਤ ਜੀ, ਕਿਵੇਂ ਹੁੰਦਾ ਹੈ ਅਹਿਸਾਸ ਛੋਟੇ ਸਾਹਿਬਜ਼ਾਦਿਆਂ ਦਾ, ਇਸ ਪੂਰੀ ਘਟਨਾ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਵੀਡੀਓ ਦੇ ਅੰਤ ਤੱਕ ਬਣੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਉਸੇ ਜਗ੍ਹਾ ਆਵਾਜ਼ਾਂ ਸੁਣਦੀਆਂ ਨੇ, ਪਰ ਆਵਾਜ਼ਾਂ ਸੁਣਨ ਵਾਲੇ ਕੰਨ ਚਾਹੀਦੇ ਨੇ। ਗੁਰੂ ਦੇ ਦਰਸ਼ਨ ਵੀ ਹੁੰਦੇ ਨੇ, ਪਰ ਦਰਸ਼ਨ ਕਰਨ ਵਾਲੀਆਂ ਅੱਖਾਂ ਚਾਹੀਦੀਆਂ ਨੇ। ਆਪਾਂ ਮੇਲਿਆਂ ਦੇ ਵਿੱਚ ਸਿਰਫ ਤੇ ਸਿਰਫ ਹੁੱਲੜਬਾਜ਼ੀ ਕਰਨ ਜਾਂਦੇ ਹਾਂ। ਜਗ੍ਹਾ ਜਗ੍ਹਾ ਲੰਗਰ ਲੱਗੇ ਪਏ ਹੁੰਦੇ ਨੇ, ਕੋਈ ਪਕੌੜਿਆਂ ਦਾ ਲੰਗਰ ਲਾਈ ਬੈਠਾ ਹੈ, ਕੋਈ ਪੀਜ਼ਿਆਂ ਦਾ ਲੰਗਰ ਲਾਈ ਬੈਠਾ ਹੈ। ਸੋਚਣ ਵਾਲੀ ਗੱਲ ਹੈ ਕਿ ਆਪਣੇ ਘਰ ਦੇ ਵਿੱਚ ਕਿਸੇ ਛੋਟੇ ਬੱਚੇ ਦੀ ਮੌਤ ਹੋਈ ਹੋਵੇ, ਕੀ ਆਪਾਂ ਪਕੌੜਿਆਂ ਦਾ ਜਾਂ ਗੁਲਾਬ ਜਾਮਣਾਂ ਦਾ ਲੰਗਰ ਲਾਵਾਂਗੇ? ਲੰਗਰ ਦਾਲ ਫੁਲਕੇ ਦਾ ਹੁੰਦਾ ਹੈ, ਸਾਦਾ ਲੰਗਰ ਲਾਉਣਾ ਚਾਹੀਦਾ ਹੈ। ਅਤੇ ਅਸੀਂ ਸਿੱਖ ਸੰਗਤਾਂ ਦੇ ਚਰਨਾਂ ਦੇ ਵਿੱਚ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਕਦੇ ਵੀ ਹੁੱਲੜਬਾਜ਼ੀ ਨਾ ਕਰੋ। ਆਪਾਂ ਉੱਥੇ ਮੇਲਾ ਵੇਖਣ ਨਹੀਂ ਜਾਂਦੇ। ਉਹਨਾਂ ਛੋਟੇ ਛੋਟੇ ਮਾਸੂਮ ਬੱਚੇ ਜਿਨ੍ਹਾਂ ਨੂੰ ਜ਼ਾਲਮ ਸਰਕਾਰ ਨੇ ਇਹ ਸਜ਼ਾ ਦਿੱਤੀ ਸੀ ਅਤੇ ਉਹਨਾਂ ਨੇ ਧਰਮ ਨਹੀਂ ਸੀ ਹਾਰਿਆ। ਸਾਧ ਸੰਗਤ ਜੀ, ਛੋਟੇ ਸਾਹਿਬਜ਼ਾਦਿਆਂ ਦਾ ਜੇਕਰ ਆਪਾਂ ਜ਼ਿਕਰ ਕਰੀਏ, ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਕਿਹਨਾਂ ਵਾਸਤੇ ਦਿੱਤੀਆਂ? ਸ਼ਹਾਦਤਾਂ ਉਹਨਾਂ ਨੇ ਪੰਥ ਲਈ ਦਿੱਤੀਆਂ, ਆਪਣੇ ਲਈ ਦਿੱਤੀਆਂ। ਅਤੇ ਸਾਧ ਸੰਗਤ ਜੀ, ਆਪਾਂ ਜਾ ਕੇ ਕਰਦੇ ਕੀ ਹਾਂ ਉੱਥੇ? ਆਪਾਂ ਹੁੱਲੜਬਾਜ਼ੀ ਕਰਨ ਜਾਂਦੇ ਹਾਂ। ਉੱਥੇ ਆਪਾਂ ਮੇਲਾ, ਸ਼ੁਗਣ ਮੇਲਾ ਕਰਦੇ ਰਹਿੰਦੇ ਹਾਂ। ਸ਼ੁਗਣ ਮੇਲਾ ਨਾ ਕਰੀਏ, ਸ਼ਹਾਦਤਾਂ ਦੇ ਦਿਨ ਨੇ, ਯਾਦ ਕਰੀਏ ਉਹਨਾਂ ਕੌਮੀ ਯੋਧਿਆਂ ਨੂੰ। ਸਾਧ ਸੰਗਤ ਜੀ, ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਉਹ ਵਕਤ ਹੁੰਦਾ ਸੀ ਕਿ ਪੋਹ ਦੇ ਮਹੀਨੇ ਦੇ ਵਿੱਚ ਲੋਕ ਭੁੰਜੇ ਪੈਂਦੇ ਹੁੰਦੇ ਸੀ। ਪੋਹ ਦੇ ਮਹੀਨੇ ਵਿੱਚ ਤਾਂ ਹੀ ਆਪਣਾ ਪੰਜਾਬੀ ਕੋਈ ਵਿਆਹ ਨਹੀਂ ਕਰਦਾ, ਕੋਈ ਖੁਸ਼ੀ ਦੇ ਦਿਨ ਨਹੀਂ ਮਨਾਉਂਦਾ। ਕਿਉਂ ਨਹੀਂ ਮਨਾਉਂਦਾ? ਕਿਉਂਕਿ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਸੂਬਾ ਸਰਕਾਰ ਨੇ। ਸੋ ਸਾਧ ਸੰਗਤ ਜੀ, ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਉੱਥੇ ਜਾ ਕੇ ਆਪਾਂ ਹੁੱਲੜਬਾਜ਼ੀ ਨਾ ਕਰੀਏ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।